ਸੋ ਅੱਜ ਦਾ ਸਾਡਾ ਪਹਿਲਾ ਮਤਾ ਜਿਹੜਾ ਉਹ ਅੱਜ ਦਾ ਇਸ ਕੱਲ ਦਾ ਜੱਦੇ ਬੰਦੀਆਂ ਦੇ ਵਿੱਚ ਆਪਾਂ ਪੂਰਨ ਮਤਾ ਜਿਹੜਾ ਮੈਂ ਪੜਾਵੋ ਇਹ ਗੱਲ ਕਹੂੰਗਾ ਜੇ ਤੁਸੀਂ ਪ੍ਰਵਾਨਗੀ ਦਿਓਗੇ ਮਤੇ ਨੂੰ ਤਾਂ ਫਿਰ ਜਦੋਂ ਮੈਂ ਮਤਾ ਬੋਲ ਕੇ ਹਟਾਂਗਾ ਤਾਂ ਫਿਰ ਮੈਂ ਕਹਾਂਗਾ ਪ੍ਰਵਾਨ ਕਰ ਦਿਓ ਤਾਂ ਹੱਥ ਖੜੇ ਕਰਕੇ ਪ੍ਰਵਾਨਗੀ ਦੇਣੀ ਹੈ ਠੀਕ ਹੈ ਇਸ ਗੱਲ ਦਾ ਧਿਆਨ ਰੱਖਣਾ ਸੋ ਮੇਰੇ ਵੀਰੋ ਪਹਿਲਾ ਮਤਾ ਹੈਗਾ ਜੱਦੇ ਬੰਦੀਆਂ ਦਾ ਪੂਰਨ ਇਕੱਠ ਕੀ ਤੁਸੀਂ ਇਸ ਮਤੇ ਨੂੰ ਪ੍ਰਵਾਨਗੀ ਦਿਨੇ ਹੋ बोले हिंदी बोला फिर भी हथ खड़े कर कहूंगा सो so, आज का जो हमने आज के मते पास किए हैं उसमें पहला मता हमारा जो है वो पूरा देश व्यापी जो आंदोलन लड़ रहे हैं जो संघर्ष कर रहे हैं सभी ज्बंदियां सभी संगठन उनके एकता के लिए जो पहला मता डाला गया है ਤੋ ਉਸਕੇ ਲਈ ਆਪ ਸਭ ਪਰਮਾਨਗੀ ਦਿੱਤੇ ਹੋ ਤੋ ਹੱਥ ਖੜਾ ਕਰਕੇ ਜੇ ਤਾਰਾ ਛਡੋ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਸੋ ਸੰਦਾ ਦੂਜਾ ਮਤਾ ਅਜਦਾ ਜਿਹੜਾ ਉਹ ਕਿਉਂਕਿ ਤੁਸੀਂ ਸਾਰਿਆਂ ਨੇ ਸੰਘਰਸ਼ ਪਹਿਲੇ ਵਿੰਢਿਆ ਹੋਇਆ ਸੰਘਰਸ਼ ਉਲੀਕਿਆ ਹੋਇਆ ਔਰ ਕਦੇ ਪੁੱਛਿਆ ਅਜ ਤੱਕ ਖਾਸ ਕਰ ਮਾਜੀ ਵਾਲੇ ਤਾਂ ਮੈਂ ਇਹ ਕਹਿ ਸਕਦਾ ਦਾਵੇ ਨਾਲ ਕਦੇ ਪਿੱਛੇ ਮੁੜੇ ਹੀ ਨਹੀਂ ਜਿੰਨਾ ਚਿਰ ਪ੍ਰਾਪਤੀ ਨਾ ਹੋਵੇ ਪਰ ਫਿਰ ਵੀ ਅੱਜ ਜਿਹੜਾ ਮਤਾ ਪਾਇਆ ਗਿਆ ਇਹਨੂੰ ਜੇ ਮੰਜ਼ੂਰੀ ਦੇਉਗੇ ਤੇ ਫਿਰ ਹੱਥ ਖੜੇ ਕਰਨਾ ਅੱਜ ਦਾ ਇਹ ਕੱਜ جاری ਅੰਦੋਲਨ ਦੀਆਂ ਮੰਗਾਂ ਦੀ ਪ੍ਰਾਪਤੀ ਹੋਣ ਤੱਕ ਸੰਘਰਸ਼ ਜਾਰੀ ਰੱਖਣ ਦਾ ਮਤਾ ਐਦ ਕਰਦਾ ਹੈ ਬੋਲੇ ਇਸ ਹਾਲ ਤੇਰਾ ਹਾਲ ਮੈਂ তোর ਪਿੱਛੇ ਤੱਕ ਆ ਜਿਹੜੇ ਖਾਂਦੇ ਪੀਂਦੇ ਆ ਜਿਹੜਾ ਰੋਕ ਲੋ ਸਾਰੇ ਜਣੇ ਮਤੇ ਅੱਤੇ ਸਹਿਮਤੀ ਜ਼ਰੂਰ ਦਿਆ ਕਰੋ पीछे तक गल तकड़े करके तो आज का ये इकट्ठ जो है आज का जो गुरु जटियाला में भारी कट किया गया है इस कट में आज मता नंबर दो मैं बोलकर सुना रहा हूं तो इस मते में ये आज पास किया गया है कि आंदोलन की मांगों की पूर्ति तक आंदोलन की मांगे पूरी होने तक संघर्ष जारी रहेगा बोले सोनिया ਹੋ ਸ੍ਰੀ ਅਕਾਲ ਮਤਾ ਮੰਡੋਂ ਤਿੰਨ ਅੱਜ ਦਾ ਇਹ ਇਕੱਠ ਪੰਜਾਬ ਅਤੇ ਦੇਸ਼ ਦੇ ਬੁੱਧੀਜੀਵੀਆਂ ਨੂੰ ਅਪੀਲ ਕਰਦਾ ਹੈ ਕਿ ਸੰਘਰਸ਼ੀ ਜਿੱਥੇ ਬੰਦੀਆਂ ਦੀ ਏਕਤਾ ਅਤੇ ਸੰਘਰਸ਼ ਦੀ ਮੌਜੂਦਾ ਸਮੇਂ ਦੀ ਵਿਚਲੀ ਅਹਿਮੀਅਤ ਨੂੰ ਮੱਦੇ ਨਜ਼ਰ ਰੱਖਦੇ ਆਪਣੇ ਪ੍ਰਚਾਰ ਦਾ ਨਿਸ਼ਾਨਾ ਤੈਅ ਕੀਤਾ ਜਾਵੇ ਇਹ ਮਤਾ ਇਸ ਕਰਕੇ ਆ ਭਰਾਵੋ ਕਿ ਇਹ ਕੁਝ ਬੁੱਧੀਜੀਵੀ ਸਾਰੇ ਨਹੀਂ ਬਹੁਤ ਬੁੱਧੀਜੀਵੀ ਹਿੱਤ ਵੀ ਰੱਖਦੇ ਨੇ ਪਰ ਕੁਝ ਬੁੱਧੀਜੀਵੀ ਸਰਕਾਰ ਦੀ ਵੈਨ ਤੇ ਬੋਲਦੇ ਆ ਸੰਘਰਸ਼ ਦੇ ਖਿਲਾਫ ਬੋਲਦੇ ਆ ਉਹਨਾਂ ਨੂੰ ਅੱਜ ਅਪੀਲ ਕਰਦੇ ਆ ਕਿ ਭਾਈ ਆਪਣਾ ਜਿਹੜਾ ਪ੍ਰਚਾਰ ਹੈ ਉਹਦਾ ਨਿਸ਼ਾਨਾ ਤੈਅ ਕੀਤਾ ਜਾਵੇ ਕੀ ਇਸ ਦੀ ਪ੍ਰਵਾਨਗੀ ਦਿੰਦੇ ਹੋ ਬੋਲੇ ਸੋਨਿਹਾਲ ਬਹੁਤ ਸ੍ਰੀਓ ਕਾਮ ਤੋਂ ਅੱਜ ਦਾ 3 ਨੰਬਰ ਮਤਾ ਅੱਜ इकट देश के सभी बुद्धिजीवियों को अपील करता है कि भाई संघर्षी एकता संघर्ष की, एक की मौजूदा स्थिति को लेते हुए उसके मद्देनजर रखते हुए अपना प्रचार और व्यवहार ठीक करने का निशाना तय करें तो ऐसा प्रवानगी हो बोले सो ਸ੍ਰੀ ਅਕਾਲ ਅੱਜ ਅਸੀਂ ਇਕੱਠੋਂ ਪੜ੍ਹਦੇ ਆਂ ਅੱਛਾ ਜੀ ਠੀਕ ਹੈ ਜੀ ਅਗਲਾ ਮਤਾ ਮੈਂ ਹਿੰਦੀ ਜੀ ਵੀ ਪਹਿਲਾਂ ਪੜ੍ਹਾਂਗਾ ਫਿਰ ਪੰਜਾਬੀ ਜੀ ਪੜ੍ਹਾਂਗਾ ਹਿੰਦੀ ਜੀ ਵੀ ਫਿਰ ਪ੍ਰਵਾਨ ਕੀ ਦੇਓ ਭੰਦੇਰ ਸਾਹਿਬ ਕਹਿੰਦੇ ਇੱਕ ਵਾਰੀ ਪ੍ਰਵਾਨ ਕੀ ਲੈ ਲਿਆ ਕਰੋ ਠੀਕ ਹੈ ਜੀ ਮਤਾ ਨੰਬਰ 4 ਅੱਜ ਦਾ ਮਤਾ ਨੰਬਰ 4 ਜਿਹੜਾ ਅੱਜ ਦਾ ਇਹ ਇਕੱਠ ਪੰਜਾਬ ਦੇ ਲੋਕ ਗਾਇਕਾਂ ਧਾਰਮਿਕ ਪ੍ਰਚਾਰਕਾਂ ਸਮਾਜ ਸੇਵਕਾਂ ਨੂੰ ਸੱਦਾ ਦਿੰਦਾ ਹੈ ਕਿ ਅੰਦੋਲਨ ਦੀ ਮਜਬੂਤੀ ਅਧਿਆਤਮਿਕ ਬੰਦੀ ਦੀ ਏਕਤਾ ਲਈ ਪੂਰਨ ਸਹਿਯੋਗ ਕੀਤਾ ਜਾਵੇ ਕਈ ਭਰਾਵੋ ਜਿਹੜੇ ਕਲਾਕਾਰ ਸਿੰਗਰ ਨੇ ਕਈ ਲੇਖਕ ਨੇ ਉਹ ਸਾਰੇ ਵੀਰ ਬਹੁਤ ਸਾਰੇ ਉੱਥੇ ਗਏ ਵੀ ਨੇ ਔਰ ਜਿਹੜੇ ਨਹੀਂ ਗਏ ਹੁਣ ਤੱਕਰ ਉਹਨਾਂ ਨੂੰ ਅਪੀਲ ਕਰਦਾ ਹੈ ਕਿ ਭਾਈ ਆਪਣਾ ਜਿੰਨੇ ਵੀ ਧਾਰਮਿਕ ਪ੍ਰਚਾਰਕ ਸਾਡੇ ਮੈਂ ਕਹਾਂਗਾ ਸਾਡੇ ਜਿੰਨੀਆਂ ਧਾਰਮਿਕ ਸੰਸਥਾਵਾਂ ਤੋਂ ਪ੍ਰਚਾਰ ਕੀਤਾ ਜਾਂਦਾ ਉਹਨਾਂ ਨੂੰ ਵੀ ਬੇਨਤੀ ਕਰਦੇ ਆ ਅਪੀਲ ਕਰਦੇ ਆ ਕਿ ਜਿਹੜੇ ਸਮਾਜ ਸੇਵਕ ਨੇ ਉਹਨਾਂ ਨੂੰ ਵੀ ਅਪੀਲ ਕਰਦੇ ਆ ਕਿ ਅੰਦੋਲਨ ਦੀ ਮਜਬੂਤੀ ਜਿੱਤੇ ਬੰਦੀ ਦੀ ਇਕਤਾ ਵਾਸਤੇ ਹੂਣ ਸਹਿਯੋਗ ਕੀਤਾ ਜਾਵੇ ਸੋ ਆਜ ਕਮਤਾ ਨੰਬਰ 4 ਪੰਜਾਬ ਕੇ ਸਭੀ ਸਿੰਘਲ ਔਰ ਜੋ ਧਾਰਮਿਕ ਸੰਤਪੁਰਖ ਹੈ ਔਰ ਸਮਾਜ ਸੇਵਕ ਹੈ ਉਨਕੋ ਸੱਦਾ ਕਰਤਾ ਹੈ ਆਵਾਹਨ ਕਰਤਾ ਹੈ ਕਿ ਅੰਦੋਲਨ ਦੀ ਮਜ਼ਬੂਤੀ ਕੇ ਔਰ ਜਥੇਬੰਦੀਆਂ ਕੀ ਇਕਤਾ ਕੇ ਲਈ ਪੂਰਨ ਸਹਿਯੋਗ ਕਰੇ ਸੋ ਇਸ ਮਤੇ ਦੀ ਪ੍ਰਵਾਨਗੀ ਦਿੰਦੇ ਹੋ ਬੋਲੇ ਸੋਨ ਹਾਲ ਸਤਿ ਸ੍ਰੀ ਅਕਾਲ ਮਤਾ ਨੰਬਰ 5 ਅੱਜ ਦਾ ਇਕੱਠ ਸੰਘਰਸ਼ ਕਰ ਰਹੀਆਂ ਸਾਰੀਆਂ ਸੰਘਰਸ਼ੀ ਤੇਰਾ ਜਿਵੇਂ ਕਿ ਵਿਰੋਜ ਵਿਰੋਜਗਾਰ ਅਧਿਆਪਕ ਬਿਜਲੀ ਮਲਾਜ਼ਮ ਵੱਖ-ਵੱਖ ਲੋਕਾਂ ਨਰਸਾ ਜੜੀਆਂ ਪੈਣਾ ਆਗਨਬਾੜੀ ਵਰਕਰਾਂ ਵਕੀਲਾਂ ਵਿਦਿਆਰਥੀ ਜੂਨੀਅਰ ਸਮੇਤ ਹਰ ਤਰ੍ਹਾਂ ਦੀਆਂ ਜਨ ਤੱਕ ਕੋਲ ਕਰ ਰਹੀਆਂ ਜੁਨਤਾ ਜੂਨੀਆ ਦੇ ਸੰਘਰਸ਼ ਦੀ ਹਮਾਇਤ ਦਾ ਮਤਾ ਪਾਸ ਕਰਦਾ ਹੈ આજ ਦਾ ਮਤਾ ਨੰਬਰ 5 ਸਭੀ ਸੰਘਰਸ਼ ਕਰ ਰਹੇ ਸੰਗਠਨ एवं ਸਭੀ कह सकते हैं कि सभी कार्यकालों से जितने भी साथी जूनियर जितनी है जिसमें बेरोजगार अध्यापक हैं जिसमें बस ऑपरेटर हैं जिसमें हमारे हॉस्पिटलों से हमारी हैं नर्स और आंगनबाड़ी वर्कर हैं जितने हमारे एडवोकेट्स वकील हैं और जितनी विद्यार्थी यूनियन समेत जितने लोग संघर्ष कर रहे हैं उन सब की हिमायत करता है सो इस मते नवानगी देंगे बोले सो निहार सो पांच मते जेड़े आप जी ने प्रवानगी दी